ਇੰਨਾ ਟਾਈਮ।
ਕੀ ਹਾਲ ਹੈ ਵੀਰੇ?
ਵਧੀਆ ਵਧੀਆ, ਹੋਰ ਠੀਕ ਹੋ ਵੀਰੇ?
ਐਨ ਵਧੀਆ ਵੀਰੇ। ਇੱਕ ਵਾਸ਼ਿੰਗ ਮਸ਼ੀਨ ਚਾਹੀਦੀ ਹੈ ਆਪਾਂ ਨੂੰ।
ਵਾਸ਼ਿੰਗ ਮਸ਼ੀਨ ਕਿਹੜੀ ਕੰਪਨੀ ਦੀ ਲੈਣੀ ਹੈ ਵੀਰੇ?
LG ਦੀ ਚਾਹੀਦੀ ਹੈ ਵੀਰੇ।
ਅੱਛਾ, ਕਿਸ਼ਤਾਂ ਤੇ ਲੈਣੀ ਹੈ ਵੀਰੇ?
ਹਾਂ, ਕਿਸ਼ਤਾਂ ਦੇ ਕੋਈ ਯਾਦ ਕਰਦੇ ਸੀ।
ਕਿੰਨੇ ਪੈਸੇ ਭਰਨੇ ਨੇ ਵੀਰੇ ਪਹਿਲਾਂ?
ਭਰਾ ਤਾਂ ਘੱਟ ਤੋਂ ਘੱਟ ਲਈਏ ਵੀਰੇ।
ਕਿੰਨੇ ਕਹੀਏ?
ਕਿੰਨੇ ਕਹੀਏ? ਤੂੰ ਆਪਦੇ ਮੂੰਹੋਂ ਪੁੱਟ ਇੱਕ ਵਾਰੀ, ਤੁਹਾਨੂੰ ਦੇ ਦਾਂਗੇ ਰੇਟ।
1500 ਭਰਨਾ ਪੈ ਜੂ ਜਿਹੜਾ ਵੀਰੇ।
ਇੰਨੇ ਨਹੀਂ ਭਰਾਉਂਦੇ ਤੇ।
ਇੰਨੇ ਨਹੀਂ ਭਰਾਉਂਦੇ ਤੇਥੋਂ, ਘੱਟ ਤੋਂ ਘੱਟ ਭਰਾਂ। ਤੂੰ ਆਪਦਾ ਅੰਦਾਜ਼ਾ ਲਾ ਵੀ ਕਿੰਨੇ ਕੁ ਭਰਾ ਸਕਦੇ ਸੀ।
1200-1300 ਭਰਾ।
ਨਾ ਨਾ ਨਾ, ਬਿਲਕੁਲ ਵੀ, ਜਿਹੜੀ ਤੈਨੂੰ ਜਾਇਜ਼ ਗੱਲ ਕਰਾਂਗੇ ਸਿਰਫ।
500 ਰੁਪਿਆ ਭਰਾਵਾਂਗੇ ਤੇਥੋਂ, ਇੱਦੋਂ ਜ਼ਿਆਦਾ।
ਸਿਰਫ 500?
ਹਾਂ।
ਸਿਰਫ ਔਰ ਸਿਰਫ 500।
ਫਿਰ ਤਾਂ ਠੀਕ ਹੈ ਵੀਰੇ।
ਕਿਸ਼ਤਾਂ ਤੇ ਲੈਣੀ ਹੈ?
ਹਾਂ, ਕਿਸ਼ਤਾਂ ਤੇ।
ਕਿੰਨੀ ਕੁ ਕਿਸ਼ਤ ਭਰ ਦੋਗੇ?
ਕਿੰਨੀ ਕਿਸ਼ਤ ਕਰਦੀ ਤੇਰੀ?
ਕਿਸ਼ਤ ਬਈ ਛੋਟੀ ਤੋਂ ਛੋਟੀ ਕਰੀ ਹੋਈ ਯਾਰ।
ਕਿੰਨੀ ਕੁ ਫੇਰ ਵੀ?
1200 ਕਰ ਦੋ ਵੀਰੇ।
ਹੋਰ ਘੱਟ ਕਰਾਂਗੇ।
ਹੋਰ ਘੱਟ ਕਰਦੀ।
ਇਹ ਤੋਂ ਘੱਟ?
ਹਾਂ।
ਕਿੰਨੀ ਕੁ ਕਰ ਦੋਗੇ ਵੀਰੇ?
888 ਰੁਪਏ ਵੀਰੇ।
ਹਾਂ ਵੀਰੇ, ਜਮੀ ਸਹੀ ਹੈ ਨਾ 888।
ਇੱਕ ਨਾਲ ਤੈਨੂੰ ਹੋਰ ਵੀ ਆਫਰ ਦੇ ਦਈਏ?
ਹਾਂ, ਦੇ ਦੋ ਵੀਰੇ।
ਇੱਕ ਤਾਂ ਦੇ ਰਿਹਾ ਆਪਾਂ ਆਫਰ 'ਚ ਰੱਖਿਆ ਡਰਾਇਰ।
ਹਾਂਜੀ ਵੀਰੇ।
ਠੀਕ ਹੈ, ਇੱਕ ਰੱਖੀ ਆਪਾਂ ਨੇ ਪ੍ਰੈਸ।
ਅੱਛਾ ਵੀਰੇ।
ਦੋ ਗਿਫਟ ਨਾਲ, ਇੱਕ ਨਾਲ ਇੱਕ ਗਿਫਟ ਮਿਲੂਗਾ, ਜਿਹੜੇ ਮਰਜ਼ੀ ਗਿਫਟ ਚੱਕ ਲੈ।
ਵੀ ਦੋਨੋਂ ਇੱਕ ਮਰਜ਼ੀ ਚੱਕ?
ਹਾਂ, ਮਸ਼ੀਨ ਦੇ ਨਾਲ ਗਿਫਟ।
ਠੀਕ ਹੈ ਵੀਰੇ।
ਠੀਕ ਹੈ, ਖੁਸ਼ ਹੈ?
ਐਨ ਪੂਰਾ ਖੁਸ਼ ਹਾਂ ਵੀਰੇ। ਰੂਹ
ਹੁਣ ਜਾ ਕੇ ਭਾਬੀ ਨੂੰ ਵੀ ਖੁਸ਼ ਕਰ ਦੇ ਤੇ ਲਦਾ ਦੀ ਮਸ਼ੀਨ ਰੇਹੜੀ 'ਚ।
ਵੀਰੇ, ਲਦਾ ਦੇ, ਅੱਜ ਹੀ ਕੱਪੜੇ ਧੋਊਂ ਮੈਂ ਜਾ ਕੇ।
ਬਸ ਠੀਕ ਹੈ ਵੀਰੇ, ਅੱਜ ਲੈ ਜਾ, ਕੋਈ ਚੱਕਰ ਨਹੀਂ, ਹੁਣ ਭੇਜ ਦਾਂਗੇ ਤੇਰੇ ਪਿੰਡ।
ਠੀਕ ਹੈ, ਸ਼ੁਕਰੀਆ ਵੀਰੇ।
ਠੀਕ ਹੈ ਜੀ।
ਖੁਸ਼ ਕਰਤਾ ਤੁਹਾਨੇ ਵਾਸ਼ਿੰਗ ਮਸ਼ੀਨ ਇੰਨੀ ਸਸਤੀ ਦੇ ਕੇ ਵੀਰੇ ਮੈਨੂੰ।
ਬਸ ਠੀਕ।
ਸ਼ੁਕਰੀਆ।
ਠੀਕ ਹੈ ਵੀਰੇ।
ਓਕੇ ਵੀਰੇ।